ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ, ਤੇ ਅੱਜ ਜਾਣਕਾਰੀ ਲੈ ਕੇ ਆਏ ਹਾਂ ਆਪਾਂ ਝੰਡਾ ਰੋਗ ਬਾਰੇ। ਵੈਸੇ ਇਹ ਝੰਡਾ ਰੋਗ ਨਹੀਂ ਹੈਗਾ, ਇਹਨੂੰ ਝੰਡਾ ਰੋਗ 'ਚ ਕਾਊਂਟ ਕਰ ਲਿਆ ਗਿਆ। ਇਹ ਇੱਕ ਡਿਸਆਰਡਰ ਹੈ। ਇੱਕ ਬੂਟੇ ਨੂੰ ਸੈਂਸ ਖਰਾਬ ਹੋ ਜਾਂਦੀ ਹੈ, ਉਹਦੀ ਜੜ੍ਹਾਂ ਦੇ ਵਿੱਚ ਫੰਗਸ ਲੱਗਦੀ ਹੈ, ਉਹ ਵੀ ਉਹਦੇ ਕੱਦ ਵਧਣ ਵਾਲਾ ਹਾਰਮੋਨ ਪੈਦਾ ਕਰ ਦਿੰਦੀ ਹੈ ਤੇ ਬੂਟਾ ਆਪ ਵੀ ਮਰਦਾ ਹੋਇਆ ਉਹ ਹਾਰਮੋਨ ਪੈਦਾ ਕਰ ਦਿੰਦਾ। ਇਹ ਹਾਲਾਤ ਹੀ ਨਾ ਪੈਦਾ ਹੋਣ। ਪਨੀਰੀ 'ਚ ਥੋੜ੍ਹਾ ਬਹੁਤ ਆ ਗਿਆ, ਚਲੋ ਕੋਈ ਗੱਲ ਨਹੀਂ, ਬੂਟੇ ਪੱਟ ਕੇ ਬਾਹਰ ਕੱਢ ਦਿਓ, ਸੁੱਕੀ ਪਨੀਰੀ 'ਚੋਂ ਦੂਰ ਲਿਜਾ ਕੇ ਨੱਪ ਦਿਓ, ਸੁੱਟ ਦਿਓ, ਖਤਮ ਕਰ ਦਿਓ। ਜਾਂ ਫਿਰ ਤੁਸੀਂ ਪਨੀਰੀ ਦੇ ਵਿੱਚ ਪੱਟਣ ਤੋਂ ਪਹਿਲਾਂ ਇੱਕ ਗੱਲ ਦਾ ਖਿਆਲ ਰੱਖਣਾ। ਅੱਜ ਵਾਲੀ ਜਾਣਕਾਰੀ ਤੁਸੀਂ ਪੈਨ ਕਾਪੀ ਲੈ ਕੇ ਨੋਟ ਕਰ ਲਓ ਜਾਂ ਤਾਂ, ਤੇ ਜਾਂ ਫਿਰ ਤੁਸੀਂ ਇਹਨੂੰ ਦੋਨੇ ਕੰਨਾਂ ਦੇ ਨਾਲ ਇਸ ਤਰੀਕੇ ਨਾਲ ਸੁਣ ਲਓ ਵੀ ਇਹ ਤੁਹਾਡੇ ਹੱਥੋਂ ਨਿਕਲੇ ਨਾ। ਇਹ ਜਾਣਕਾਰੀ ਦੇ ਵਿੱਚ ਆਪਾਂ ਤੁਹਾਡੇ ਨਾਲ ਐਡ ਕਰ ਰਹੇ ਹਾਂ ਵੀ ਜਿਵੇਂ ਤੁਹਾਡੇ ਕੋਲੇ ਪਨੀਰੀ ਲੱਗੀ ਹੁੰਦੀ ਹੈ ਤੇ ਤੁਸੀਂ ਜੁਲਾਈ ਮਹੀਨੇ ਦੇ ਵਿੱਚ ਜ਼ਿਆਦਾਤਰ ਬਾਸਮਤੀਆਂ ਖੇਤਾਂ 'ਚ ਪੱਟ ਕੇ ਲਾਉਣੇ ਹੋ, ਕੱਦੂ ਕਰਕੇ ਬਿਜਾਈ ਕੀਤੀ ਹੋਈ ਆ, ਫਿਰ ਇਹ ਕੋਈ ਚੱਕਰ ਹੀ ਨਹੀਂ ਹੈਗਾ, ਫਿਰ ਉਹਦੇ ਵਿੱਚ ਝੰਡਾ ਰੋਗ ਵੈਸੇ ਵੀ ਘੱਟ ਆਉਂਦਾ ਹੈਗਾ। ਪਰ ਜਿਹੜਾ ਬਿਨਾਂ ਬਿਜਾਈ ਕੀਤੇ ਵਾਲਾ ਝੋਨਾ ਜਿਹਦੇ ਵਿੱਚ ਪਨੀਰੀ ਹੁੰਦੀ ਆ, ਤੇ ਪਨੀਰੀ ਤੁਸੀਂ ਪੱਟ ਕੇ ਲਾਉਣ ਤੋਂ ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਉਹ ਕਿਆਰੀ ਨੂੰ ਸੁੱਕੀ ਨੂੰ ਨਹੀਂ ਪੱਟਣਾ, ਠੀਕ ਹੈ। ਠੀਕ ਹੈ, ਪਨੀਰੀ ਪੱਟਣ ਤੋਂ 8 ਦਿਨ ਪਹਿਲਾਂ ਤੁਸੀਂ ਉਸ ਖੇਤ ਦੇ ਵਿੱਚ ਸੋਕਾ ਲਗਾ ਸਕਦੇ ਹੋ, ਪਰ ਜਦੋਂ ਵੀ ਪਨੀਰੀ ਪੱਟਣੀ ਹੈ ਪਾਣੀ ਪੂਰਾ ਡਬੋ ਲਓ ਪਨੀਰੀ ਨੂੰ, 1-2 ਇੰਚ ਪਾਣੀ ਖੜਾ ਕਰ ਲਓ, ਉਹਦੇ 8 ਘੰਟਿਆਂ ਬਾਅਦ ਪਨੀਰੀ ਪੱਟਣੀ ਸ਼ੁਰੂ ਕਰ ਦਿਓ। ਪਰ ਇੱਕ ਕੰਮ ਆਪਾਂ ਇਸ ਸਾਲ ਨਵਾਂ ਸ਼ੁਰੂ ਕੀਤਾ ਹੈਗਾ, ਪਨੀਰੀ ਦੇ ਨਾਲ ਜਿਹੜੀ ਖਾਲੀ ਜਗ੍ਹਾ ਬਚੀ ਹੋਈ ਹੈ ਓਨੀ ਕੁ ਜਗ੍ਹਾ ਤੁਸੀਂ ਤਿਆਰ ਕਰ ਲਓ, ਚਾਹੇ ਕੱਦੂ ਕਰਕੇ ਕਰ ਲਓ ਕਿਸੇ ਤਰੀਕੇ ਨਾਲ, ਚਾਹੇ ਪੋਲੀ ਸ਼ੀਟ ਪਾ ਲਓ, ਕੋਈ ਤੁਸੀਂ ਉਹਦੇ ਵਿੱਚ ਕਾਗਜ਼ ਪਾ ਲਓ, ਕਿ ਆਪਾਂ ਉਹਦੇ ਵਿੱਚ ਪਾਣੀ ਖੜਾ ਕਰਨਾ ਤੇ ਉਹ ਪਾਣੀ ਦੇ ਵਿੱਚ ਕੁਝ ਮਟੀਰੀਅਲ ਐਡ ਕਰਨਾ ਹੈਗਾ। ਜਿੰਨੀ ਪਨੀਰੀ ਪੱਟਾਂਗੇ ਰਾਤ ਨੂੰ ਉਹਦੀਆਂ ਜੜ੍ਹਾਂ ਉਸ ਜਗ੍ਹਾ ਦੇ ਵਿੱਚ ਆਪਾਂ ਡਬੋ ਕੇ ਰੱਖਣੀਆਂ। ਮੈਂ ਜਿੰਨੀਆਂ ਵੀ ਫਾਰਮਰ ਮੀਟਿੰਗ ਕੀਤੀਆਂ ਹੈਗੀਆਂ ਸਾਰੀਆਂ ਦੇ ਵਿੱਚ ਇਹ ਗੱਲ ਇਨਕਲੂਡ ਕੀਤੀ ਹੈ ਕਿ ਤੁਸੀਂ ਚਾਹੇ ਟ੍ਰਾਈਕੋਡਰਮਾ ਲਿਕੁਇਡ ਹਰਜੇਨੀਅਮ ਲੈ ਲਓ, ਚਾਹੇ ਟ੍ਰਾਈਕੋਡਰਮਾ ਵਿਰਡੀ ਪਾਊਡਰ ਲੈ ਲਓ, ਮਾਈਕੋਰਾਈਜ਼ਾ ਲੈ ਸਕਦੇ ਹੋ, NPK ਕੰਸਰਟੀਆ ਲੈ ਸਕਦੇ ਹੋ, ਪਸੀਲੋਮਾਈਸਿਸ ਲੈ ਸਕਦੇ ਹੋ, ਸਿਊਡੋਮੋਨਾਸ ਲੈ ਸਕਦੇ ਹੋ। ਜਿੰਨੇ ਵੀ ਬਾਇਓ ਦੇ ਏਜੰਟ, ਜਿੰਨੀ ਵੀ ਬਾਇਓ ਦੀ ਕੈਮਿਸਟਰੀ ਇੱਥੇ ਬਾਇਓਲੋਜੀਕਲ ਏਜੰਟਸ ਐਕਟਿਵ ਨੇ, ਮਾਰਕੀਟ 'ਚ ਵਿਕ ਰਹੇ ਨੇ, ਨੀਮਾਟੋਡ ਤੋਂ ਨੇ, ਹੋਰ ਨੇ, ਉਹ ਸਾਰੇ ਤੁਸੀਂ ਮਿਕਸ ਕਰਕੇ ਉਸ ਕਿਆਰੀ ਦੇ ਵਿੱਚ ਪਾਣੀ ਖੜਾ ਰੱਖੋ। ਜੇ ਤਾਂ ਪਾਣੀ ਇੱਦਾਂ ਦਾ ਹੋਇਆ, ਵਾਹਿਆ ਵਾਹਣ ਹੋਇਆ, ਫਿਰ ਤਾਂ ਖੜਾ ਨਹੀਂ ਹੋਣਾ। ਉਹਨੂੰ 2-3 ਵਾਰੀ ਕੱਦੂ ਕੀਤਾ ਹੋਇਆ, ਪਾਣੀ ਖਲਿਆਰਿਆ ਹੋਇਆ, ਤਾਂ ਉੱਥੇ ਪਨੀਰੀ ਪੱਟ ਕੇ ਉਸ ਕਿਆਰੀ ਨੂੰ ਪਾਣੀ ਭਰ ਕੇ ਦਵਾਈ ਪਾ ਕੇ ਉਹ ਆਪਾਂ ਰੱਖਾਂਗੇ। ਮਿਕਦਾਰ ਨੋਟ ਕਰੋ। ਮਿਕਦਾਰ ਇਹ ਹੈ ਕਿ ਜੇਕਰ ਕਿਆਰੀ ਤੁਹਾਡੀ 20 ਫੁੱਟ ਬਾਏ 20 ਫੁੱਟ ਹੈ ਤਾਂ ਉਹਦੇ ਵਿੱਚ ਪੋਲੀ ਸ਼ੀਟ ਪਾ ਲਓ, ਪਾਣੀ ਭਰ ਲਓ, ਪਾਣੀ ਦੇ ਵਿੱਚ ਤੁਸੀਂ 1 ਲੀਟਰ ਟ੍ਰਾਈਕੋਡਰਮਾ ਹਰਜੇਨੀਅਮ ਪਾ ਦਿਓ ਜਾਂ 1 ਕਿਲੋ ਟ੍ਰਾਈਕੋਡਰਮਾ ਵਿਰਡੀ ਪਾ ਦਿਓ, ਨਾਲ 1 ਕਿਲੋ ਵਰਟੀਸੀਲੀਅਮ ਪਾ ਦਿਓ, ਉਹ ਵੀ ਨੀਮਾਟੋਡ ਤੋਂ ਵਧੀਆ ਕੰਮ ਕਰਦੀ ਹੈਗੀ ਆ। ਮਾਈਕੋਰਾਈਜ਼ਾ HD ਵੈਮ ਆਉਂਦਾ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੈਗੇ ਹੋ। ਇਸ ਤੋਂ ਇਲਾਵਾ ਜਿਹੜਾ ਬਿਵੇਰੀਆ ਬੇਸੀਆਨਾ ਵੀ ਯੂਜ਼ ਕਰ ਸਕਦੇ ਹੋ, ਜਾਂ ਕੋਈ ਅਦਰ ਬਾਇਓ ਦਾ ਬੈਸੀਲਸ ਆਉਂਦਾ ਹੈਗਾ, ਸਿਊਡੋਮੋਨਾਸ ਆਉਂਦਾ ਤੁਸੀਂ, ਕਿਉਂਕਿ ਬਾਇਓ ਦੇ ਏਜੰਟ ਜਿੰਨੇ ਵੀ ਰੂਟ ਦੇ ਵਿੱਚ ਕੰਮ ਕਰਦੇ ਆ, ਜੇਕਰ ਉਹਨਾਂ ਦੀ ਮਾਤਰਾ ਰੂਟ ਦੇ ਆਲੇ ਦੁਆਲੇ ਜ਼ਿਆਦਾ ਹੋਵੇਗੀ ਤੇ ਰੂਟ ਦੇ ਉੱਤੇ, ਜੜ ਦੇ ਉੱਤੇ ਜ਼ਖਮ ਨਹੀਂ ਹੋਵੇਗਾ, ਤਾਂ ਫਿਰ ਸ਼ਾਇਦ ਜ਼ਿਆਦਾ ਚਾਂਸਸ ਬਣਦੇ ਹੈਗੇ ਕਿ ਬੂਟਾ ਫਿਰ ਝੰਡਾ ਰੋਗ ਤੋਂ ਬਚੇਗਾ।
ਜਦੋਂ ਲਾ ਕੇ ਤੁਸੀਂ ਖੇਤ ਦੇ ਵਿੱਚ ਇਸ ਤਰ੍ਹਾਂ ਦੀ ਪਨੀਰੀ ਨੂੰ ਇੱਕ ਰਾਤ ਡੁਬੋ ਕੇ ਰੱਖੋਗੇ, ਤਾਂ ਅਗਲੇ ਦਿਨ ਤੁਸੀਂ ਉਹ ਪਨੀਰੀ ਚੱਕ ਕੇ ਆਪਦੇ ਖੇਤ 'ਚ ਕੱਦੂ ਕੀਤੇ ਹੋਏ ਵਾਹਣ 'ਚ ਲਾ ਦਿਓਗੇ, ਤਾਂ ਫਿਰ ਅਗਲੀ ਪ੍ਰੈਕਟਿਸ ਸ਼ੁਰੂ ਹੋ ਜਾਂਦੀ ਹੈ। 2 ਦਿਨ ਪਾਣੀ ਭਰਨਾ, ਇੱਕ ਦਿਨ ਹਵਾ ਲਵਾਉਣੀ, 2 ਦਿਨ ਪਾਣੀ ਭਰਨਾ, ਇੱਕ ਦਿਨ ਹਵਾ ਲਵਾਉਣੀ। ਤੇ ਯੂਰੀਆ ਕਦੇ ਵੀ ਹੈਵੀ ਡੋਜ਼ ਤੁਸੀਂ ਬਾਸਮਤੀ ਝੋਨੇ ਨੂੰ ਨਹੀਂ ਪਾਉਣੀ। ਉਹੀ 22-25 ਕਿਲੋ ਤੁਸੀਂ ਯੂਰੀਆ ਇੱਕ ਪਾਉਣਾ, 8 ਦਿਨਾਂ ਦਾ ਗੈਪ ਦੇਣਾ, 22-25 ਕਿਲੋ ਯੂਰੀਆ ਪਾਉਣਾ, 8 ਦਿਨਾਂ ਦਾ ਗੈਪ ਦੇਣਾ। ਵੈਰਾਈਟੀਆਂ 'ਚ ਕਿੰਨਾ ਕਿੰਨਾ ਯੂਰੀਆ ਪੈਂਦਾ, ਇੱਕ ਵੱਖਰਾ ਵਿਸ਼ਾ, ਵੱਖਰੀ ਵੀਡੀਓ ਕਰ ਲਾਂਗੇ। ਝੰਡਾ ਰੋਗ ਤੇ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ ਸੀਗਾ ਕਿ ਜਿੰਨੀ ਵੀ ਪ੍ਰੈਕਟਿਸ ਹੁਣ ਤੱਕ ਹੋਈ ਹੈ ਸਾਇੰਟਿਸਟ ਤੇ ਜਾਂ ਫਾਰਮਰ ਲੈਵਲ ਦੇ, ਫਾਰਮਰ ਲੈਵਲ ਥੋੜਾ ਐਡਵਾਂਸ ਹੁੰਦਾ ਸਾਇੰਟਿਸਟ ਤੋਂ, ਇਸੇ ਕਰਕੇ ਆਪਾਂ ਫਾਰਮਰ ਦੇ ਵਿੱਚ ਜਾਣਾ ਜ਼ਿਆਦਾ ਚੰਗਾ ਸੁਹਿਰਦ ਸਮਝਦੇ ਹਾਂ ਕਿ ਜਿੱਥੇ ਵੀ ਤੁਹਾਡੀ ਪਨੀਰੀ ਲੱਗਣੀ ਹੁੰਦੀ ਹੈ, ਉਹ ਜਗ੍ਹਾ ਨੂੰ ਪਹਿਲਾਂ ਹੀ ਤੁਸੀਂ ਮਾਰਚ 'ਚ ਖਾਲੀ ਕਰ ਲਿਆ ਕਰੋ। ਚਾਹੇ ਤੁਹਾਡਾ ਪੱਠਿਆਂ ਵਾਲਾ ਕਿਆਰਾ, ਚਾਹੇ ਕੋਈ ਹੋਰ ਹੈਗਾ, ਉਹਨੂੰ 2-4 ਵਾਰ ਤੁਸੀਂ ਸੁੱਕਾ ਵਹਾ ਲਿਆ, ਠੀਕ ਹੈ। ਅੱਧ ਮਈ 'ਚ ਪਨੀਰੀ ਲਾਉਣੀ ਆ, ਅੱਧ ਜੂਨ 'ਚ ਪਨੀਰੀ ਲਾਉਣੀ ਆ, ਤਾਂ ਉਸ ਜਗ੍ਹਾ ਦੀ ਘੱਟੋ ਘੱਟ ਫੰਗਸ ਖਤਮ ਹੋਈ ਹੋਵੇ। ਅੱਜ ਤੁਸੀਂ ਕਣਕ ਵਢਾਈ ਹੈਗੀ, 3 ਦਿਨਾਂ ਬਾਅਦ ਤੂੜੀ ਬਣ ਜਾਂਦੀ ਹੈਗੀ, ਪੰਜਵੇਂ ਦਿਨ ਲੇਜ਼ਰ ਲਵਾ ਕੇ ਪਨੀਰੀ ਲਾ ਦਿੰਦੇ ਹੋ, ਸੋਇਲ ਰੈਸਟ ਜ਼ੀਰੋ ਆ, ਉੱਥੇ ਬਹੁਤ ਸਾਰੀ ਫੰਗਸ ਐਕਟਿਵ ਹੋ ਸਕਦੀ ਹੈ, ਮਣਾ ਮੂੰਹੀ ਝੰਡਾ ਰੋਗ ਆ ਸਕਦਾ। ਪਨੀਰੀ ਝੰਡਾ ਰੋਗ ਆ ਗਿਆ, ਉਹਨੇ ਖੇਤ 'ਚ ਜਾਣਾ ਹੀ ਜਾਣਾ। ਜੇ ਉਸੇ ਖੇਤ ਦੇ ਵਿੱਚ ਸੇਮ ਟੂ ਸੇਮ ਵੈਰਾਈਟੀ ਲੱਗਦੀ ਆ ਰਹੀ ਹੈ 2-4 ਸਾਲਾਂ ਤੋਂ, ਫੇਰ ਵੀ ਜ਼ਿਆਦਾ ਚਾਂਸਸ ਬਣਦੇ ਨੇ ਕਿ ਉੱਥੇ ਝੰਡਾ ਰੋਗ ਜ਼ਿਆਦਾ ਆ ਜਾਂਦਾ ਹੈਗਾ। ਝੰਡਾ ਰੋਗ ਨੂੰ ਰੋਕਣ ਦੇ ਲਈ ਜ਼ਮੀਨ ਦੇ ਵਿੱਚ ਇੱਕੋ ਹੀ ਫੰਗੀਸਾਈਡ ਪਾਇਆ ਜਾ ਸਕਦਾ, ਸਿਰਫ ਟਰਾਈਕੋਡਰਮਾ। ਹਰਜੇਨੀਅਮ ਲੈ ਲਓ, ਵਿਰਡੀ ਲੈ ਲਓ, ਜੋ ਮਰਜ਼ੀ ਲਓ। ਹੋ ਸਕਦਾ ਤੁਹਾਨੂੰ ਲੋਕਲ ਜੇ ਪੰਜਾਬ ਦੇ ਪੰਜਾਬ ਮੇਡ ਲਓ, ਮਹਾਰਾਸ਼ਟਰ ਦੇ ਮਹਾਰਾਸ਼ਟਰ ਦਾ ਮੇਡ ਲਓ, ਤਾਂ ਉਹ ਜ਼ਿਆਦਾ ਵਧੀਆ ਕੰਮ ਕਰਦਾ ਹੈਗਾ। ਜਿਹੜਾ ਤੁਸੀਂ ਗਲਤ ਕੰਮ ਕਰਦੇ ਹੈਗੇ ਹੋ, ਕੋਈ ਕਪਤਾਨ ਚੱਕੀ ਫਿਰਦਾ, ਕੋਈ ਹੈਕਸਾਗੋਨਲ ਚੱਕੀ ਫਿਰਦਾ, ਕੋਈ ਥਾਇਓਫਨਾਟ ਮਿਥਾਈਲ ਚੱਕੀ ਫਿਰਦਾ, ਕੋਈ 1263 ਚੱਕੀ ਫਿਰਦਾ, ਫੰਗੀਸਾਈਡ ਤੁਸੀਂ ਉਹਨਾਂ ਆਪ ਦੀ ਤੁਹਾਡੀ ਸੋਚ ਤੋਂ ਵੀ 10 ਗੁਣਾ ਪਾ ਕੇ ਦੇਖ ਲਿਓ, ਮਸਲਾ ਹੱਲ ਨਾ ਹੋਇਆ ਨਾ ਹੋਵੇਗਾ ਉਸ ਤਰੀਕੇ ਦੇ ਨਾਲ। ਇੱਕ ਤੁਸੀਂ ਸਪਰੇਅ ਕਰਨੀ ਹੈ ਤਾਂ ਸਪਰੇਅ ਦੇ ਵਿੱਚ ਚਾਹੇ ਟੈਬੂਕੋਨਾਜ਼ੋਲ ਜਾਂ ਕਾਰਬਨਡਾਜ਼ਮ 1 ਗ੍ਰਾਮ 1 ਲੀਟਰ ਦਾ ਸਪਰੇਅ ਕਰ ਸਕਦੇ ਹੋ। ਬਸ ਇੰਨੀ ਕੁ ਸਿਫਾਰਿਸ਼ ਸਾਹਮਣੇ ਦਿਖਣ ਚ ਆਉਂਦੀ ਹੈਗੀ ਆ, ਹੋਰ ਇਹਦੀ ਕੋਈ ਸਿਫਾਰਿਸ਼ ਨਹੀਂ ਆਉਂਦੀ। ਝੰਡਾ ਰੋਗ ਨੂੰ ਰੋਕਣ ਦੇ ਲਈ ਜਾਂ ਤੁਸੀਂ ਪਨੀਰੀ ਦਾ ਕੱਦ ਵਧਾਉਣ ਦੇ ਲਈ, ਹਰੀ ਭਰੀ ਕਰਨ ਦੇ ਲਈ ਜਿਬਰੈਲਿਕ ਐਸਿਡ ਨੂੰ ਭੁੱਲ ਕੇ ਵੀ ਨਾ ਕਰਿਓ ਬਾਸਮਤੀ ਪਨੀਰੀ ਤੇ। ਇਹ ਇਸ ਤਰ੍ਹਾਂ ਦਾ ਹਾਰਮੋਨ ਐਸਿਡ ਹੈਗਾ ਜਿਹੜਾ ਕਿ ਇੱਕ ਵਾਰ ਪਲਾਂਟ ਦੇ ਵਿੱਚ ਚਲਾ ਗਿਆ, ਉਹਦਾ ਕੱਦ ਵਧਾਉਣਾ ਹੈਗਾ। ਕੱਦ ਇਹਨੇ ਪਹਿਲਾਂ ਹੀ ਵੱਧ ਜਾਂਦਾ ਬਹੁਤ ਜ਼ਿਆਦਾ। ਜਿੰਨੇ ਬੂਟੇ ਦਿਖਾਈ ਦਿੰਦੇ ਆ, ਕੱਢ ਕੇ ਬਾਹਰ ਉਹਨਾਂ ਨੂੰ ਸਾੜ ਦਿਓ, ਨੱਪ ਦਿਓ, ਖਤਮ ਕਰ ਦਿਓ। ਪਨੀਰੀ ਨੂੰ ਬਸ ਸੁੱਕੀ ਨੂੰ ਨਾ ਪੁੱਟਿਓ, ਜੜ੍ਹਾਂ ਸਮੇਤ ਘਰ ਭਰੀ ਹੋਈ ਕਿਆਰੀ ਨੂੰ ਪਾਣੀ ਦੇ ਵਿੱਚ ਪੁੱਟਿਓ ਤੇ ਪੁੱਟ ਕੇ ਉਸੇ ਕਲਚਰ ਦੇ ਵਿੱਚ ਡੁਬੋ ਕੇ ਰੱਖੋ ਇੱਕ ਰਾਤ, ਤੇ ਅਗਲੇ ਦਿਨ ਤੁਸੀਂ ਖੇਤ ਚ ਲਾ ਦਿਓ, ਤੁਹਾਨੂੰ ਇੱਕ ਬਹੁਤ ਵਧੀਆ ਕੰਟਰੋਲ ਮਿਲੇਗਾ। ਜਾਣਕਾਰੀ ਚੰਗੀ ਲੱਗੀ ਸ਼ੇਅਰ ਕਰਿਓ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਝੋਨੇ ਤੇ ਕਿਤਾਬ ਵੀ ਲਿਖ ਚੁੱਕੇ ਆ, ਜਿਹੜੇ ਸੁਹਿਰਦ ਕਿਸਾਨ ਪੜ੍ਹਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਆ, ਸਮਝਣਾ ਚਾਹੁੰਦੇ ਆ, ਨਵੇਂ ਤਜਰਬਾ ਕਰਨਾ ਚਾਹੁੰਦੇ ਆ, ਤਾਂ ਉਹ ਵੀ ਆਪਣੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਜਾਂ ਤੁਸੀਂ Amazon ਵਗੈਰਾ ਤੇ ਸਰਚ ਕਰ ਸਕਦੇ। ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ, thank you.